ਕਰ ਲਈਏ ਸ਼ੁਰੂ ਵੀ?
ਮੇਰਾ ਫੋਨ ਆ ਫੜਿਓ। ਪਰਮ ਸਤਿਕਾਰ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚੇ ਸਾਰੇ ਇਲੈਕਟ੍ਰੋਨਿਕ ਮੀਡੀਆ, ਸਾਰੇ ਜੀ ਆਇਆਂ ਨੂੰ welcome. Punjab ਵਸਦਾ ਗੁਰਾਂ ਦੇ ਨਾਂ ਤੇ ਆਓ ਗੁਰਾਂ ਦੀ ਦਿੱਤੀ ਫਤਿਹ ਦੀ ਸਾਂਝ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਇੰਪੋਰਟੈਂਟ ਮਸਲੇ ਦੇ ਉੱਤੇ ਜੋ ਪੰਜਾਬ ਦਾ ਕੀਤੀ ਜਾ ਰਹੀ ਹੈ ਔਰ ਇਹ ਪੰਜਾਬ ਲਈ ਬਹੁਤ ਵੱਡੀ ਖੁਸ਼ਖਬਰੀ ਵੀ ਹੈ, ਜਿਹਦੇ ਤਹਿਤ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਅੰਦਰ ਤਕਰੀਬਨ ਤਕਰੀਬਨ ਤੇਰ੍ਹਾਂ ਹਜ਼ਾਰ ਦੇ ਕਰੀਬ ਪੰਚਾਇਤਾਂ ਨੇ ਔਰ ਇਹ ਜਿਹੜੀਆਂ ਤੇਰ੍ਹਾਂ ਹਜ਼ਾਰ ਦੇ ਕਰੀਬ ਪੰਚਾਇਤਾਂ ਨੇ, ਜਿਨ੍ਹਾਂ ਨੂੰ ਆਪਾਂ ਪਿੰਡਾਂ ਦੀਆਂ ਪੰਚਾਇਤਾਂ ਕਹਿੰਦੇ ਆ, ਇਹ ਪਿੰਡਾਂ ਦੇ ਵਿੱਚ ਟੋਭੇ ਬਣੇ ਹੁੰਦੇ ਨੇ, ਛੱਪੜ ਬਣੇ ਹੁੰਦੇ ਨੇ। ਇਹ ਲਗਭਗ ਲਗਭਗ ਪੰਦਰਾਂ ਹਜ਼ਾਰ ਦੇ ਕਰੀਬ ਪੂਰੇ ਪੰਜਾਬ ਦੇ ਅੰਦਰ ਜਿਹੜੇ ਨੇ ਇਹ ਛੱਪੜ ਨੇ, ਪੰਦਰਾਂ ਹਜ਼ਾਰ ਦੇ ਕਰੀਬ। ਇਹ ਪੰਦਰਾਂ ਹਜ਼ਾਰ ਛੱਪੜਾਂ ਦੀ ਜਿਹੜੀ ਕਲੀਨਿੰਗ ਦਾ ਪ੍ਰੋਗਰਾਮ, ਸਫਾਈ ਦਾ ਪ੍ਰੋਗਰਾਮ ਬੜੇ ਯੁੱਧ ਸਤਰ ਦੇ ਉੱਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜੋ ਪੰਜਾਬ ਦੇ ਅੰਦਰ ਚੱਲ ਰਹੀ ਹੈ, ਅਸੀਂ ਆਰੰਭ ਕਰਵਾ ਦਿੱਤਾ ਹੈ। ਮੈਂ ਇਸ ਗੱਲ ਦੀ ਵਧਾਈ ਦਊਂਗਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ। ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਪੰਜਾਬ ਦੇ ਅੰਦਰ ਸਰਕਾਰ ਬਣਾਉਣੀ ਸੀ, ਉਸ ਸਮੇਂ ਪੰਜਾਬ ਨੂੰ ਬੁਨਿਆਦੀ ਸਹੂਲਤਾਂ ਅਸੀਂ ਹਰ ਵਰਗ ਨੂੰ ਦੇਵਾਂਗੇ, ਉਹਦੇ ਲਈ ਬੁਨਿਆਦੀ ਸਹੂਲਤਾਂ ਦੇਣ ਦੇ ਲਈ ਪ੍ਰੋਮਿਸਸ ਕੀਤੇ ਸੀ, ਵਾਅਦੇ ਕੀਤੇ ਸੀ, ਜਿਹਦੇ ਵਿੱਚ ਮੈਨੂੰ ਇਹ ਵੀ ਦੱਸਣ ਦੀ ਜ਼ਰੂਰਤ ਪਊਗੀ ਕਿ ਜਿਹੜੇ ਪਿੰਡਾਂ ਦੇ ਛੱਪੜਾਂ ਦੀ, ਜਿਨ੍ਹਾਂ ਦੀ ਅੱਜ ਆਪਾਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਜਿਨ੍ਹਾਂ ਦੀ ਗੱਲ ਕਰ ਰਹੇ ਹਾਂ, ਪੰਦਰਾਂ ਹਜ਼ਾਰ ਦੇ ਲਗਭਗ ਜੋ ਪਿੰਡਾਂ ਦੇ ਛੱਪੜ ਨੇ, ਇਹਨਾਂ ਦੀ ਸਾਰ ਅੱਜ ਤੱਕ ਬੀਤੀ ਪੱਚੀ ਤੀਹ ਸਾਲਾਂ ਤੋਂ ਜਿੰਨੀਆਂ ਸਰਕਾਰਾਂ ਆਈਆਂ ਕਿਸੇ ਨੇ ਨਹੀਂ ਲਿੱਤੇ। ਉਰੇ ਅਕਾਲੀ ਦਲ ਤੇ ਭਾਜਪਾ ਦੀ, ਭਾਰਤੀ ਜਨਤਾ ਪਾਰਟੀ ਦੀ ਕੋਲੈਬੋਰੇਸ਼ਨ ਦੀਆਂ ਸਰਕਾਰਾਂ ਹੰਢਾ ਕੇ ਦੇਖ ਲਈਆਂ ਪੰਜਾਬ ਵਾਸੀਆਂ ਨੇ, ਉਰੇ ਕਾਂਗਰਸ ਦੀਆਂ ਸਰਕਾਰਾਂ ਹੰਢਾ ਕੇ ਦੇਖ ਲਈਆਂ ਪੰਜਾਬ ਵਾਸੀਆਂ ਨੇ, ਪਰ ਜਿਹੜੀ ਬੁਨਿਆਦੀ ਸਹੂਲਤਾਂ ਸੀ, ਬੁਨਿਆਦੀ ਢਾਂਚੇ ਸੀ ਪੰਜਾਬ ਦੇ, ਇਹਦੇ ਤੇ ਅੱਜ ਤੱਕ ਅੱਜ ਤੀਕਰ ਕਿਸੇ ਨੇ ਗੱਲ ਨਹੀਂ ਕੀਤੀ।
ਜਦੋਂ ਵੀ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ, ਮੈਂ rural development and panchayat minister ਵਜੋਂ ਸੇਵਾ ਨਿਭਾ ਰਿਹਾ punjab ਦੀ। ਮੁੱਖ ਮੰਤਰੀ ਸਾਹਿਬ ਨੇ ਇਹ ਸੇਵਾ ਦੇ ਦਾ ਮੌਕਾ ਦਿੱਤਾ। ਜੋ ਮੈਂ ਜਦੋਂ ਪਿੰਡਾਂ 'ਚ ਜਾਂਦਾ, ਦੇਖਦਾ, ਤਾਂ ਸਾਨੂੰ ਦੋ ਚੀਜ਼ਾਂ ਦੀ ਬੜੀ ਵੱਡੀ ਡਿਮਾਂਡ ਸੀ ਜਿਹੜੀ ਉਹ ਸਾਹਮਣੇ ਆਉਂਦੀ ਸੀ। ਹਰ ਪਿੰਡ ਦੇ ਵਿੱਚ ਇੱਕ ਡਿਮਾਂਡ ਸੀ ਕਿ ਸਾਡੇ ਪਿੰਡ ਦੇ ਪਾਣੀ ਦੇ ਨਿਕਾਸ ਦਾ ਹੱਲ ਕਰ ਦਿਓ। ਜਦ ਬਾਰਿਸ਼ਾਂ ਆਉਂਦੀਆਂ, ਛੱਪੜ ਓਵਰਫਲੋ ਹੁੰਦੇ ਨੇ, ਛੱਪੜ ਬੈਕ ਮਾਰਦੇ ਨੇ, ਗਲੀਆਂ ਦੇ ਵਿੱਚ ਪਾਣੀ ਖੜ੍ਹਦਾ, ਸੀਵਰੇਜ ਦੀ ਬੜੀ ਵੱਡੀ ਪ੍ਰੋਬਲਮ ਹੁੰਦੀ ਹੈ। ਦੂਸਰਾ ਇਹ ਪ੍ਰੋਬਲਮ ਹੁੰਦੀ ਸੀ ਕਿ ਜਿਹੜੇ ਛੱਪੜਾਂ ਦਾ ਜਿਹੜਾ ਪਾਣੀ ਸੀ ਉਹ ਪਰਕੂਲੇਟ ਹੋ ਕੇ ਧਰਤੀ ਦੇ ਹੇਠ ਰਿਸਾਵ ਨਹੀਂ ਸੀ ਹੁੰਦਾ, ਜਾਂ ਜਿੱਥੇ ਛੱਪੜ ਜ਼ਿਆਦਾ ਡੂੰਘੇ ਕਰ ਦਿੱਤੇ ਗਏ ਸੀ ਉੱਥੇ ਪਰਕੂਲੇਸ਼ਨ ਦੇ ਨਾਲ ਇਹ ਪਾਣੀ ਸੀ ਜਿਹੜਾ ਘਰਾਂ ਦੇ ਵਿੱਚ ਆਉਂਦਾ ਸੀ, ਉਹ ਪਾਣੀ ਕੰਟੈਮੀਨੇਟ ਹੁੰਦਾ ਸੀ, ਉਹ ਪਾਣੀ ਖਰਾਬ ਹੋ ਜਾਂਦਾ ਸੀਗਾ, ਜਿਹਦੇ ਕਰਕੇ ਭਿਆਨਕ ਬਿਮਾਰੀਆਂ, ਸੰਗੀਨ ਬਿਮਾਰੀਆਂ ਦੀ ਸ਼ਿਕਾਇਤ ਸੀ ਜਿਹੜੀ ਉਹ ਹੋਣੀ ਸ਼ੁਰੂ ਹੋ ਜਾਂਦੀ ਸੀ। ਦਰਅਸਲ ਮੈਂ ਉਰੋਂ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜੇ ਇਹ ਪਿੰਡ ਦੇ ਛੱਪੜ ਸੀ, ਇਹ ਪਿੰਡ ਦੇ ਛੱਪੜ ਕੁਦਰਤੀ ਸਰੋਤ, ਕੁਦਰਤੀ ਬਹਾਵ ਦੇ ਨਾਲ ਪਹਿਲੇ ਦਿਨਾਂ ਤੋਂ ਬਣੇ ਹੋਏ ਨੇ, ਆਦਿ ਕਾਲ ਤੋਂ। ਜਿੱਥੇ ਵਸੋਂ ਹੁੰਦੀ ਸੀ, ਨਿਮਾਣ ਵਾਲੇ ਪਾਸੇ ਨੂੰ ਜਿੱਥੇ ਪਾਣੀ ਜਾ ਕੇ ਇਕੱਠਾ ਹੋ ਜਾਂਦਾ ਸੀ, ਉੱਥੇ ਛੱਪੜ ਬਣਾ ਲਿੱਤੇ ਜਾਂਦੇ ਸੀ। ਐਦਾਂ ਹੀ ਜਿਵੇਂ ਜਿਵੇਂ ਆਬਾਦੀ ਵੱਧਦੀ ਗਈ ਤਾਂ ਡਿਮਾਂਡ ਵੀ ਵੱਧਦੀ ਗਈ, ਤਾਂ ਜਿਹੜੀ ਪੰਚਾਇਤੀ ਜ਼ਮੀਨ ਸੀ ਉਹਨਾਂ ਦੇ ਵਿੱਚ ਛੱਪੜ ਜਿਹੜੇ ਸੀ ਉਹ ਡੂੰਘੇ ਅਤੇ ਵੱਡੇ ਕੀਤੇ ਜਾ ਰਹੇ ਸੀਗੇ। ਪਰ ਇਹ ਅੱਜ ਤੱਕ ਜਾਣੀ ਕਿ ਇਹਨਾਂ ਦੀ ਸਾਰ ਕਿਸੇ ਨੇ ਨਹੀਂ ਜਾਣੀ, ਇਹਨਾਂ ਦਾ ਹਾਲਾਤ ਕਦੇ ਜ਼ਿੰਦਗੀ ਦੇ ਵਿੱਚ ਕਿਸੇ ਨੇ ਇਹਨਾਂ ਨੂੰ ਮਤਲਬ ਕਿ ਗੌਰ ਹੀ ਨਹੀਂ ਕੀਤੀ। ਪਹਿਲੀ ਵਾਰ ਹੋਇਆ ਇਤਿਹਾਸ ਦੇ ਅੰਦਰ, first time in the history of Punjab, ਕਿ ਕਿਸੇ ਸਰਕਾਰ ਨੇ ਆ ਕੇ ਸਭ ਤੋਂ ਬੁਨਿਆਦੀ ਕੰਮ ਜੋ ਪਿੰਡਾਂ ਦਾ ਛੱਪੜਾਂ ਦਾ, ਉਹਨੂੰ ਹੱਥ ਪਾਇਆ। ਇਹਦੇ ਲਈ ਪੰਤਾਲੀ ਸੌ ਤਿਹੱਤਰ ਕਰੋੜ ਰੁਪਈਆ ਜੋ ਰੂਰਲ ਡਿਵਲਪਮੈਂਟ ਦੀ, ਜਿਹੜੇ ਸਾਡੇ ਪਿੰਡਾਂ ਦਾ ਸਾਰਾ ਟੋਟਲ ਵਿਕਾਸ ਕਾਰਜ ਕਰਨ ਲਈ ਪੰਤਾਲੀ ਸੌ ਤਿਹੱਤਰ ਕਰੋੜ ਰੁਪਏ ਦਾ ਇਸ ਵਾਰ ਪ੍ਰਾਵਧਾਨ ਰੱਖਿਆ ਗਿਆ, ਜਿਹਦੇ ਵਿੱਚ ਜਿੰਨੇ ਪੰਦਰਾਂ ਹਜ਼ਾਰ ਛੱਪੜ ਨੇ, ਮੈਂ ਫੇਰ ਰਿਪੀਟ ਕਰ ਰਿਹਾ, ਜਿੰਨੇ ਪੰਦਰਾਂ ਹਜ਼ਾਰ ਦੇ ਕਰੀਬ ਛੱਪੜ ਨੇ, ਅਸੀਂ ਟੋਟਲੀ ਉਹਨਾਂ ਛੱਪੜਾਂ ਦੀ ਕਲੀਨਿੰਗ ਦਾ ਪ੍ਰੋਜੈਕਟ ਆਰੰਭ ਚੁੱਕੇ ਹਾਂ। ਜਿਹਦੇ ਵਿੱਚ ਕਰਨਾ ਕੀ ਆਪਾਂ, ਸਭ ਤੋਂ ਪਹਿਲਾਂ ਤਾਂ ਉਹਨਾਂ ਦੀ ਕਰਨੀ ਆਪਾਂ ਡੀਵਾਟਰਿੰਗ। ਉਹਨਾਂ ਦੇ ਵਿੱਚੋਂ ਅਸੀਂ ਹੁਣ ਫਸਲ ਦੀ ਕਟਾਈ ਤੋਂ ਬਾਅਦ ਜਦ ਖੇਤ ਵਿਹਲੇ ਹੋ ਜਾਣਗੇ, ਸਾਰੇ ਛੱਪੜਾਂ ਦੇ ਅਸੀਂ ਸੈਂਪਲ ਭਰਾ ਰਹੇ ਹਾਂ। ਜਿਹੜੇ ਛੱਪੜਾਂ ਦੇ ਸੈਂਪਲ ਜਿਹੜੇ ਨੇ ਉਹ ਐਜ਼ ਪਰ ਰੈਗੂਲੇਸ਼ਨਸ ਜਿਹੜੇ ਐਗਰੀਕਲਚਰ ਦੀ ਨੋਰਮਸ ਨੂੰ ਕੰਪਲਾਈ ਕਰਦੇ ਨੇ, ਮੀਟ ਕਰਦੇ ਨੇ, ਉਹਨਾਂ ਨੂੰ ਅਸੀਂ ਸਿੱਧਾ ਡੀਵਾਟਰਿੰਗ ਕਰਕੇ ਖੇਤਾਂ 'ਚ ਪਾਣੀ ਪਾ ਕੇ ਖਾਲੀ ਕਰਾ ਰਹੇ ਹਾਂ। ਔਰ ਉਸ ਤੋਂ ਬਾਅਦ 'ਚੋਂ ਅਸੀਂ ਉਹਦੇ ਵਿੱਚ ਟੋਟਲ ਦੀ ਟੋਟਲੀ ਉਹਦੀ ਜਿਹੜੀ ਡੀਸਿਲਟਿੰਗ ਕਰਵਾ ਕੇ, ਉਹਦੇ 'ਚੋਂ ਡੀਸਿਲਟਿੰਗ ਕਰਵਾ ਕੇ ਉਹਦੇ ਜਿਹੜਾ ਪਾਣੀ ਦੀ ਪਰਕੂਲੇਸ਼ਨ ਹੈ ਵੀ ਤਾਂ ਜੋ ਪਾਣੀ ਦਾ ਰਿਸਾਵ ਥੱਲੇ ਤੱਕ ਜਾ ਸਕੇ, ਇੱਕ ਤਾਂ ਉਹਦਾ ਇੰਤਜ਼ਾਮ ਕਰ ਰਹੇ ਹਾਂ। ਪਰ ਉਹ ਐਦਾਂ ਨਹੀਂ, ਉਸ ਤੋਂ ਪਹਿਲਾਂ ਅਸੀਂ ਉਸ ਪਾਣੀ ਨੂੰ ਟਰੀਟ ਕਰਨ ਦੇ ਲਈ ਸੀਚੇਵਾਲ ਮਾਡਲ, ਥਾਪਰ ਮਾਡਲ ਅਤੇ ਪੀ ਪੀ ਸੀ ਬੀ ਦਾ ਜਿਹੜਾ ਮਾਡਲ ਹੈ, ਇਹਨੂੰ ਅਸੀਂ ਆਪਟ ਕਰ ਰਹੇ ਹਾਂ।
ਜਿਹਦੇ ਵਿੱਚ ਜਿਹੜਾ ਪਾਣੀ ਹੋਊਗਾ, ਪਾਣੀ ਪਹਿਲਾਂ ਪ੍ਰਾਇਮਰੀ ਚੈਂਬਰਸ 'ਚ ਆਊਗਾ, ਉੱਥੋਂ ਟਰੀਟ ਹੋ ਕੇ ਸੈਕੰਡਰੀ ਚੈਂਬਰਸ 'ਚ ਜਾਊਗਾ, ਫਿਰ ਇੱਕ ਚੈਂਬਰ ਹੋਰ ਬਣੂ, ਉਹਦੇ ਜਾਊ। ਉਸ ਤੋਂ ਬਾਅਦ 'ਚੋਂ ਜਿਹੜਾ ਪਾਣੀ ਹੋਊਗਾ, ਇਹ ਪ੍ਰੋਪਰ ਜਿਹੜੇ ਪੱਕੇ ਪੌਂਡਸ ਅਸੀਂ ਜਿਹੜੀਆਂ ਇਹਦੀਆਂ ਥੱਲੋਂ ਪੌਂਡ ਕੱਚਾ ਹੋਊਗਾ, ਇਹਦੇ ਆਲੇ ਦੁਆਲੇ ਦੀਆਂ ਜਿਹੜੀਆਂ ਵਾਲਸ ਹੋਣਗੀਆਂ ਉਹ ਐ ਟੇਪਰ ਦੇ ਵਿੱਚ ਕਰਕੇ ਪ੍ਰੋਪਰ ਉਹਦੇ 'ਤੇ ਜਿਵੇਂ ਆਪਾਂ ਕਹਿ ਲਓ ਵੀ ਕੰਕਰੀਟ ਦੀ ਜਿਵੇਂ ਵਾਲ ਹੁੰਦੀ ਹੈ, ਇਸ ਤਰੀਕੇ ਨਾਲ ਵਾਲਸ ਤਿਆਰ ਕਰਾਂਗੇ ਔਰ ਪ੍ਰੋਪਰ ਦੇਖਣ ਨੂੰ ਉਹ ਛੱਪੜ ਇੰਨਾ ਬਿਊਟੀਫੁਲ ਲੱਗੂਗਾ, ਇੰਨਾ ਸੋਹਣਾ ਲੱਗੂਗਾ, ਜਿਹਦੇ ਨਾਲ ਇੱਕ ਤਾਂ ਪਿੰਡ ਨੇ ਜਿਹੜੇ ਸਾਡੇ ਉਹ ਬਿਊਟੀਫਾਈ ਹੋ ਜਾਣਗੇ, ਸੋਹਣੇ ਹੋ ਜਾਣਗੇ। ਦੂਸਰਾ, ਅਸੀਂ ਛੱਪੜਾਂ ਦੇ ਕਿਨਾਰਿਆਂ ਦੇ ਉੱਤੇ ਜਿਹੜੇ ਉੱਪਰ ਕੰਢੇ ਹੋਣਗੇ ਛੱਪੜਾਂ ਦੇ, ਉਹਦੇ ਉੱਤੇ ਅਸੀਂ ਟੋਟਲ ਪਲਾਂਟੇਸ਼ਨ ਦਾ ਕੰਮ ਉੱਥੇ ਪ੍ਰੋਪਰ ਪਲਾਂਟੇਸ਼ਨ ਕਰਾਵਾਂਗੇ ਔਰ ਸੋਲਰ ਮੋਟਰਸ ਲਗਾ ਕੇ, ਸੂਰਜੀ ਮੋਟਰਾਂ ਲਗਾ ਕੇ, ਸੋਲਰ ਮੋਟਰਸ ਲਗਾ ਕੇ ਇਹਦਾ ਜਿਹੜਾ ਛੱਪੜਾਂ ਦਾ ਪਾਣੀ ਹੋਊਗਾ, ਇਹ ਟੋਟਲ ਦਾ ਟੋਟਲ ਪਾਣੀ ਹੈ ਜਿਹੜਾ ਇਹ ਐਗਰੀਕਲਚਰ ਐਂਡ ਪਲਾਂਟੇਸ਼ਨ ਦੇ ਲਈ ਯੂਜ਼ ਕਰਨਗੇ। ਇਹਦੇ 'ਚ ਮੈਨੂੰ ਇੱਕ ਹੋਰ ਵੀ ਗੱਲ ਦੱਸਣੀ ਜਿਹੜੀ ਬਣਦੀ ਹੈ ਕਿ ਅੱਜ ਜਿਹੜੀਆਂ ਵਿਰੋਧੀ ਪਾਰਟੀਆਂ ਤੰਜ ਕੱਸਦੀਆਂ ਨੇ ਕਦੇ ਕਿਸੇ ਗੱਲ ਨੂੰ, ਕਦੇ ਕਿਸੇ ਗੱਲ ਨੂੰ ਲੈ ਕੇ, ਮੈਂ ਇੱਕ ਸਵਾਲ ਉਰੋਂ ਅੱਜ ਉਹਨਾਂ ਨੂੰ ਪੁੱਛਣਾ ਚਾਹੁੰਦਾ, ਜਦੋਂ ਤੁਹਾਡੇ ਹੱਥਾਂ ਦੇ ਵਿੱਚ ਤਾਕਤ ਸੀ, ਜਦੋਂ ਤੁਹਾਡੇ ਕੋਲ ਸਰਕਾਰਾਂ ਸੀਗੀਆਂ, ਵੱਡਾ ਸਵਾਲ ਹੈ ਅੱਜ ਸਾਢੇ ਤਿੰਨ ਕਰੋੜ ਪੰਜਾਬੀ ਇਹਨਾਂ ਵਿਰੋਧੀ ਪਾਰਟੀਆਂ ਨੂੰ ਜ਼ਰੂਰ ਪੁੱਛਣ ਕਿ ਉਸ ਸਮੇਂ ਤੁਸੀਂ ਇਹ ਸਾਰੇ ਜਣੇ ਪੋਲੀਟੀਕਲ ਪਾਰਟੀ ਵਾਲੇ ਕਿੱਥੇ ਸੁੱਤੇ ਪਏ ਸੀਗੇ, ਕਿਉਂ ਨਾ ਸਾਰ ਲੱਤੀ? ਕੋਈ ਛੱਪੜ ਅੱਜ ਦੇ ਤਾਂ ਨਹੀਂ ਬਣੇ, ਇਹ ਤਾਂ ਜਦੋਂ ਤੋਂ ਇੰਡੀਪੈਂਡੈਂਸ ਤੋਂ ਪਹਿਲਾਂ ਦੇ ਵੀ ਛੱਪੜ ਬਣੇ ਹੋਏ ਨੇ। ਤਾਂ ਇੰਨੇ ਸਾਲ ਤੁਸੀਂ ਦੇਸ਼ ਦੇ ਵਿੱਚ ਰਾਜ ਕੀਤਾ, ਤੁਸੀਂ ਛੱਪੜਾਂ ਦੀ ਸਾਰ ਕਿਉਂ ਨਾ ਲੱਤੀ? ਇਹ ਸਭ ਤੋਂ ਵੱਡਾ ਸਵਾਲ ਹੈ। ਜੇ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਛੱਪੜਾਂ ਦਾ ਕੰਮ ਕਰ ਰਹੀ ਹੈ, ਜੇ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਹਰ ਪਿੰਡ ਦੇ ਵਿੱਚ ਪਲੇਗਰਾਊਂਡ ਬਣਾਉਣ ਦੀ ਗੱਲ ਕਰ ਰਹੀ ਹੈ, ਕਿਉਂ ਨਾ ਪਲੇਗਰਾਊਂਡ ਬਣਾਏ, ਕਿਉਂ ਨਾ ਬਣਾਏ? ਇਹ ਇੱਕ ਬਹੁਤ ਵੱਡਾ ਸਵਾਲ ਹੈ। ਕਿਹਨੇ ਸਾਰ ਲੱਤੀ ਅੱਜ ਤੱਕ? ਇਹ ਪਹਿਲੀ ਵਾਰ ਹੋਇਆ ਕਿ ਕਿਸੇ ਸਟੇਟ ਦੇ ਵਿੱਚ ਗੌਰਮੈਂਟ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆ ਕੇ ਐਡਾ ਵੱਡਾ ਇਨੀਸ਼ੀਏਟਿਵ ਲਿੱਤਾ ਹੋਵੇ ਕਿ ਅਸੀਂ ਹਰ ਪਿੰਡ ਦੇ ਵਿੱਚ ਇੱਕ ਬਹੁਤ ਸੋਹਣਾ ਪਲੇਗਰਾਊਂਡ ਬਣਾਵਾਂਗੇ। ਜੇ ਪੰਜਾਬ ਦੀ ਨੌਜਵਾਨੀ ਨੂੰ ਜੇ ਪੰਜਾਬ ਦੀ ਨੌਜਵਾਨੀ ਨੂੰ ਬੁਰੀਆਂ ਸੁਰੀਆਂ ਅਲਾਮਤਾਂ ਤੋਂ ਬਚਾਉਣਾ ਤਾਂ ਸਾਡਾ ਸਾਰਿਆਂ ਦਾ ਇਹ ਫਰਜ਼ ਬਣਦਾ ਕਿ ਅਸੀਂ ਨੌਜਵਾਨੀ ਨੂੰ ਜਦੋਂ ਕੰਮਾਂ ਕਾਰਾਂ ਤੋਂ ਆਪਣੇ ਦਿਨ 'ਚ ਵਿਹਲੇ ਹੋ ਕੇ ਆਉਣ ਸ਼ਾਮ ਨੂੰ, ਤਾਂ ਉਹ ਆ ਕੇ ਇਹਨਾਂ ਪਿੰਡ ਦੇ ਵਿੱਚ ਜਿੰਨੇ ਪਲੇਗਰਾਊਂਡਸ ਨੇ ਉਹਨਾਂ ਦੇ ਵਿੱਚ ਆ ਕੇ ਆਪਣਾ ਖੇਲਣ, ਆਪਣੀ ਵਰਜਿਸ਼ ਕਰਨ, ਸੈਰ ਕਰਨ, ਤਾਂ ਜੋ ਉਹਨਾਂ ਦਾ ਸਰੀਰ ਅਤੇ ਦਿਮਾਗ ਦੋਵੇਂ ਪਾਸਿਓਂ ਨਰੋਆ ਹੋਵੇ। ਔਰ ਇਹਦੇ 'ਚ ਇੱਕ ਗੱਲ ਮੈਨੂੰ ਹੋਰ ਦੱਸਣ 'ਚ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਛੱਪੜਾਂ ਦੀ ਜਿਹੜੀ ਸਾਡਾ ਸਫਾਈ ਦਾ ਜੋ ਅਭਿਆਨ ਹੁਣ ਚੱਲਿਆ, ਇਹਦੇ ਵਿੱਚ ਲਗਭਗ ਲਗਭਗ ਗਿਆਰਾਂ ਸੌ ਛੱਪੜ ਪੰਦਰਾਂ ਹਜ਼ਾਰ ਚੋਂ ਗਿਆਰਾਂ ਸੌ ਛੱਪੜ ਅਸੀਂ ਬੀਤੇ ਪੰਦਰਾਂ ਦਿਨ ਦੇ ਵਿੱਚ ਵਿੱਚ ਇਹਨਾਂ ਦੀ ਡੀਵਾਟਰਿੰਗ ਕਰਾਤੀ, ਇਹਨਾਂ ਦੀ ਡੀਵਾਟਰਿੰਗ ਹੋ ਚੁੱਕੀ ਹੈ ਤੇ ਉਹਦੇ ਚੋਂ ਲਗਭਗ ਲਗਭਗ ਪੰਜ ਸੌ ਛੱਪੜਾਂ ਦੇ ਵਿੱਚੋਂ ਅਸੀਂ ਜਿਹੜੀ ਡੀਸਿਲਟਿੰਗ ਹੈ, ਡੀਸਿਲਟਿੰਗ ਦਾ ਵੀ ਕੰਮ ਕਰਵਾ ਚੁੱਕੇ ਹਾਂ ਔਰ ਇਹ ਬੜੇ ਯੁੱਧ ਸਤਰ ਦੇ ਉੱਤੇ, ਬੜੇ ਵਾਰ ਫੁਟਿੰਗ ਲੈਵਲ ਦੇ ਉੱਤੇ ਸਾਡਾ ਇਹ ਕੰਮ ਚੱਲ ਰਿਹਾ। ਔਰ ਕੱਲੀ ਡੀਸਿਲਟਿੰਗ ਨਹੀਂ, ਜਿਹੜੇ ਛੱਪੜ ਡੂੰਘੇ ਹੋ ਚੁੱਕੇ ਨੇ, ਜ਼ਿਆਦਾ ਡੂੰਘੇ ਕਰਤੇ ਕਿਉਂਕਿ ਪਾਣੀ ਦੀ ਡਿਮਾਂਡ ਜ਼ਿਆਦਾ ਹੋਣ ਕਰਕੇ, ਤੇ ਜਦੋਂ ਹਰ ਸਾਲ ਉਹਨੂੰ ਡੂੰਘੇ ਕਰੀ ਗਏ ਡੂੰਘੇ ਕਰੀ ਗਏ ਤਾਂ ਉੱਥੇ ਪਰਕੂਲੇਸ਼ਨ ਜਿਹੜੀ ਜ਼ਿਆਦਾ ਥੱਲੇ ਜਾ ਕੇ ਜਿਹੜੀ ਕੰਟੈਮੀਨੇਟ ਹੋਇਆ, ਅਸੀਂ ਉਹਨਾਂ ਦੇ ਵਿੱਚ ਰੀਸਿਲਟਿੰਗ ਵੀ ਕਰਵਾਵਾਂਗੇ। ਉਹਨੂੰ ਰੀਸਿਲਟ ਕਰਾ ਕੇ ਜਿੱਥੇ ਕਿਤੇ ਸਾਨੂੰ ਨਾਲ ਲੱਗਦੀ ਪੰਚਾਇਤੀ ਲੈਂਡ ਉਸ ਏਰੀਏ ਦੇ ਵਿੱਚ ਉਸ ਪਿੰਡ ਦੀ ਮਿਲੂਗੀ, ਅਸੀਂ ਉੱਥੇ ਛੱਪੜਾਂ ਦੀ ਐਕਸਪੈਂਸ਼ਨ ਕਰਾਂਗੇ, ਪ੍ਰੋਪਰ ਪਾਈਪਲਾਈਨ ਪਾ ਕੇ ਪ੍ਰੋਪਰ ਪਾਈਪਲਾਈਨ ਪਾ ਕੇ ਇਹਦਾ ਜਿਹੜਾ ਮਸਲਾ ਹੈ ਇਹ ਸਦਾ ਸਦਾ ਲਈ ਹੱਲ ਕੀਤਾ ਜਾਊਗਾ। ਸੋ ਮੈਂ ਇੱਕ ਵਾਰ ਤੋਂ ਫੇਰ ਇਸ ਸਾਰੇ ਕੰਮ ਦੇ ਲਈ ਇਸ ਸਾਰੇ ਕੰਮ ਦੇ ਲਈ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ 'ਚ ਜੋ ਚੱਲ ਰਹੀ ਆਮ ਆਦਮੀ ਪਾਰਟੀ ਦੀ punjab ਦੇ ਅੰਦਰ ਸਰਕਾਰ ਹੈ, ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਮੁੱਖ ਮੰਤਰੀ ਸਾਹਿਬ ਦਾ, ਜਿਨ੍ਹਾਂ ਦਾ ਇੱਕ ਵਿਜ਼ਨ ਸੀ punjab ਨੂੰ ਲੈ ਕੇ ਕਿ ਅਸੀਂ punjab ਨੂੰ ਬੁਨਿਆਦੀ ਸਹੂਲਤਾਂ ਦੇ ਵਿੱਚ ਸਭ ਤੋਂ ਵੱਡਾ ਕੰਮ ਜਿਹੜਾ ਕਰਨਾ ਹੈ ਉਹ ਪਿੰਡਾਂ ਦੇ ਵਿੱਚ ਛੱਪੜਾਂ ਦੀ ਸਫਾਈ ਤੇ ਪਲੇਗਰਾਊਂਡ ਨੇ ਜਿਹੜੇ ਇਹ ਸਭ ਤੋਂ ਪਹਿਲਾਂ ਬਣਾ ਕੇ ਹੁਣ ਦੇਣੇ ਨੇ, ਤਾਂ ਜੋ ਸਾਡੀ ਜਿਹੜੀ ਆਉਣ ਵਾਲੀ ਇਹ ਇਹ ਬੁਨਿਆਦੀ ਸਹੂਲਤ ਮਿਲਣ ਦੇ ਨਾਲ ਜਿਹੜੀ ਪਿੰਡਾਂ ਦੀ ਬੜੇ ਲੰਬੇ ਸਮੇਂ ਦੀ ਇਹ ਸਮੱਸਿਆ ਜਿਹਦੀ ਕਿਸੇ ਨੇ ਬਾਂਹ ਨਹੀਂ ਫੜੀ, ਸਾਰ ਨਹੀਂ ਲਈ, ਇਹਦਾ ਸਦਾ ਲਈ ਹੱਲ ਹੋ ਸਕੇ। ਸੋ ਬਹੁਤ ਬਹੁਤ ਧੰਨਵਾਦ। ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਅੱਜ ਦਾ ਜਿਹੜਾ ਸਾਡਾ ਮੋਟਿਵ ਸੀ ਉਹ ਇਹ ਸੀ ਕਿ ਅਸੀਂ ਆਪਣੇ punjab ਦੇ ਸਤਿਕਾਰਯੋਗ ਸਾਢੇ ਤਿੰਨ ਕਰੋੜ ਵਾਸੀਆਂ ਨੂੰ ਇਹ ਦੱਸੀਏ ਕਿ ਤੁਹਾਡੀ ਸਰਕਾਰ, ਤੁਹਾਡੀ ਚੁਣੀ ਹੋਈ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਤੁਹਾਡੇ ਪ੍ਰਤੀ ਤੁਹਾਡੀ ਸੇਵਾ ਦੇ ਵਿੱਚ ਵਚਨਬੱਧ ਹੈ, ਤੁਹਾਡੇ ਪ੍ਰਤੀ ਡੈਡੀਕੇਟਲੀ ਲੱਗੀ ਹੋਈ ਹੈ ਔਰ ਆਉਣ ਵਾਲੇ ਸਮੇਂ 'ਚ ਤੁਹਾਨੂੰ ਬਿਲਕੁਲ ਇੱਕ ਬਹੁਤ ਵੱਡਾ ਪਿੰਡਾਂ ਦੇ ਛੱਪੜਾਂ ਦਾ ਤੇ ਪਲੇਗਰਾਊਂਡਾਂ ਦਾ ਬਹੁਤ ਵੱਡਾ ਚੇਂਜਸ ਦੇਖਣ ਨੂੰ ਮਿਲਣਗੇ ਜੀ। ਧੰਨਵਾਦ।
ਮੰਤਰੀ ਸਾਹਿਬ, ਜਿਵੇਂ ਤੁਹਾਡੀ ਸਰਕਾਰ ਨੇ ਪਹਿਲਾਂ ਟੇਲਾਂ ਤੱਕ ਪਾਣੀ ਪਹੁੰਚਾਉਣ ਲਈ ਬਹੁਤ ਸਾਰੇ ਜਿਹੜੀਆਂ ਹੈਗੀਆਂ ਦੁਬਾਰਾ ਅਕਰੋਚਮੈਂਟ ਸੀ ਜਿਹੜੀ ਹਟਾਈਆਂ ਨੇ, ਟੇਲਾਂ ਤੱਕ ਪਾਣੀ ਪਹੁੰਚ ਗਿਆ। ਕੀ ਤੁਹਾਡਾ ਡਿਪਾਰਟਮੈਂਟ ਵੀ ਹੁਣ, ਕਿਉਂਕਿ ਬਹੁਤ ਸਾਰੇ ਪਿੰਡਾਂ ਦੇ ਵਿੱਚ ਟੋਭੇ ਤਾਂ ਅਕਰੋਚਮੈਂਟ ਬੰਦ ਹੋ ਚੁੱਕੇ ਨੇ, ਉਹ ਵਿਰਾਸਤੀ ਹੁੰਦੇ ਸੀਗੇ, ਉਹਨਾਂ ਨੂੰ ਦੁਬਾਰਾ ਸੁਰਜੀਤ ਕਰਾਉਂਗੇ ਜੇ ਕਬਜ਼ੇ ਛੁਡਵਾਉਂਗੇ ਲੋਕਾਂ ਦੇ?
ਜਿਹੜੇ ਸ਼ਹਿਰਾਂ ਦੇ ਲਾਗੇ ਨੇ ਖਾਸ ਤੌਰ ਤੇ, ਉਹ ਤਕਰੀਬਨ ਬੰਦ ਕਰਕੇ ਕਬਜ਼ੇ ਹੋ ਚੁੱਕੇ ਉਹਨਾਂ ਵੱਲੋਂ।
ਦੇਖੋ, ਦੋ ਗੱਲਾਂ। ਇੱਕ ਬੰਦੇ, ਇੱਕ ਕੋਈ ਇਨਸਾਨ ਆਪਣੇ ਬੱਚਿਆਂ ਨੂੰ ਲੈ ਕੇ ਕਿਸੇ ਆਸ਼ਿਆਨੇ 'ਚ ਬੈਠਦਾ ਹੈ, ਉਹਦਾ ਇੱਕ ਉਹਦਾ ਇੱਕ ਜ਼ਿੰਦਗੀ ਦੇ ਵਿੱਚ ਇੱਕ ਉਹਨੂੰ ਵੀ ਜੀਉਣ ਦਾ ਹੱਕ ਹੈ।
ਜਿਹੜੇ ਗਰੀਬ ਲੋਕ, ਜਿਹੜੇ ਬਿਲੋ ਪਾਵਰਟੀ ਲਾਈਨ ਆਉਂਦੇ ਨੇ, ਜਿਹੜੇ ਕੋਈ ਇਨਸਾਨ ਪਿਛਲੇ ਲੰਬੇ ਸਮੇਂ ਤੋਂ ਕੋਈ ਇਸ ਤਰ੍ਹਾਂ ਨਾਲ ਘਰ ਪਾ ਲਏ ਜਿਨ੍ਹਾਂ ਨੇ, ਜਿਹੜੇ ਬੀ ਪੀ ਐਲ ਨੇ, ਬਿਲੋ ਪਾਵਰਟੀ ਲਾਈਨ ਨੇ, ਉਹਨਾਂ ਨੂੰ ਅਸੀਂ ਨਹੀਂ ਛੇੜਾਂਗੇ, ਉਹਨਾਂ ਨੂੰ ਨਹੀਂ ਤੰਗ ਪਰੇਸ਼ਾਨ ਕਰਾਂਗੇ, ਕਿਉਂਕਿ ਉਹ ਆਪਣੇ ਬੱਚਿਆਂ ਨੂੰ ਲੈ ਕੇ ਉਸ ਛੱਤ ਥੱਲੇ ਬੈਠੇ ਨੇ।
ਜਿਹੜੇ ਵੱਡੇ ਲੋਕ ਨੇ ਉਹਨਾਂ
ਜਿਹੜੇ ਵੱਡੇ ਲੋਕ ਨੇ, ਬਿਲਕੁਲ ਇੱਕ ਪਰਸੈਂਟ ਵੀ ਬਖਸ਼ੇ ਨਹੀਂ ਜਾਣਗੇ।
ਧਨਾੜਾ ਨੇ ਕੀਤਾ।
ਤੁਸੀਂ ਦੇਖਿਆ ਹੋਣਾ, ਅਸੀਂ ਪਹਿਲਾਂ ਵੀ ਪੰਚਾਇਤੀ ਲੈਂਡ ਦਾ, ਅੱਜ ਤੱਕ ਕਿਸੇ ਸਰਕਾਰ ਨੇ ਕਦੇ ਪੰਚਾਇਤੀ ਲੈਂਡ ਦੇ ਕਬਜ਼ੇ ਨਹੀਂ ਸੀ ਲਿੱਤੇ। ਇਹ ਪਹਿਲੀ ਵਾਰ ਹੋਇਆ ਹੋਊ ਇਤਿਹਾਸ ਦੇ ਅੰਦਰ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਜਿਹੜੇ ਵੱਡੇ ਵੱਡੇ ਧਨਾਢਾਂ ਨੇ ਪੰਚਾਇਤੀ ਲੈਂਡਾਂ ਦੱਬੀਆਂ ਹੋਈਆਂ ਸੀ, ਅਸੀਂ ਉਹਨਾਂ ਤੋਂ ਇਹ ਪੰਚਾਇਤੀ ਲੈਂਡਾਂ ਖਾਲੀ ਵੀ ਕਰਵਾਈਆਂ ਔਰ ਇਹ ਪ੍ਰਤੀਕਿਰਿਆ ਜਾਰੀ ਹੈ। ਜਿੱਥੇ ਕਿਸੇ ਇਨਸਾਨ ਨੇ ਧੱਕੇ ਨਾਲ ਕਬਜ਼ੇ ਕੀਤੇ ਹੋਏ ਨੇ, ਧਨਾਢ ਲੋਕ ਨੇ ਜਿਨ੍ਹਾਂ ਨੇ ਜਾਣਬੁੱਝ ਕੇ ਸਰਕਾਰੀ ਜ਼ਮੀਨਾਂ ਤੇ ਆਪਣੇ ਮੈਲਾਫਾਈਡ ਇੰਟੈਂਸ਼ਨ ਦੇ ਨਾਲ ਕਬਜ਼ੇ ਕਰਨ ਦੀ ਕੋਸ਼ਿਸ਼ ਕੀਤੀ ਹੈ ਜਾਂ ਕੀਤੇ ਹੋਏ ਨੇ, ਉਹ ਅਸੀਂ ਹੰਡਰਡ ਪਰਸੈਂਟ ਵਾਪਸ ਲਵਾਂਗੇ।
ਮੰਤਰੀ ਸਾਹਿਬ,
सर, अब तक कितनी जमीनें पंचायत की छुड़ाई जा सकी, कोई डेटा है आपके पास?
ਡੇਟਾ ਅਸੀਂ ਤੁਹਾਨੂੰ ਪ੍ਰੋਵਾਈਡ ਕਰਾ ਦਿਆਂਗੇ, ਜਿਹੜਾ ਟੋਟਲ ਡੇਟਾ ਹੋਊਗਾ, ਕਿੰਨੀ ਜ਼ਮੀਨ ਅਸੀਂ ਹੁਣ ਤੱਕ ਛੁਡਵਾਈ ਹੈ, ਇਹਦਾ ਡੇਟਾ ਅਸੀਂ ਤੁਹਾਨੂੰ ਡਿਪਾਰਟਮੈਂਟ
ਲੇਕਿਨ ਨਾਲ ਇਹ
क्योंकि पिछले एक साल
ਤੋਂ ਪ੍ਰੋਵਾਈਡ ਕਰਾ।
ਵੀ ਨਾਲ
में कुछ ऐसी कार्रवाई होते हुए दिखी नहीं है, क्योंकि उससे पहले एक दो बार साल तक कभी कोई दिखी नहीं।
ਦੇਖੋ, ਗੱਲ ਇਸ ਤਰ੍ਹਾਂ ਗੱਲ ਇਸ ਤਰ੍ਹਾਂ ਹੈ, ਜਿੰਨੀ ਪੰਚਾਇਤੀ ਲੈਂਡ ਸੀਗੀ ਮੇਜਰ ਛੁਡਵਾਉਣ ਵਾਲੀ, ਅਸੀਂ ਹੁਣ ਉਹ ਮੇਜਰ ਛੁਡਵਾ ਚੁੱਕੇ ਹਾਂ। ਉਸ ਤੋਂ ਬਾਅਦ ਚੋਂ now there are chunks of land ਜਿਹੜਾ ਦੇ ਉੱਤੇ ਕੋਈ ਕੋਈ ਹਾਈ ਕੋਰਟ ਦੇ ਵਿੱਚ ਕੇਸ ਚੱਲ ਰਿਹਾ, ਕੋਈ ਪੋਲੀਟੀਕਲੀ ਉਹਦੇ 'ਤੇ ਕੋਈ ਲੀਗੈਲਿਟੀ ਦਾ ਕੋਈ ਇਸ਼ੂ ਆ ਰਿਹਾ, ਕੋਈ ਸਟੇ ਲਿਆ ਆ ਜਾ ਕੇ, there there are so many things ਜਿਹੜੀਆਂ ਜਾਣੀ ਕਿ ਉਹਦੇ ਵਿੱਚ ਹੁੰਦੀਆਂ ਨੇ। ਤਾਂ ਅਸੀਂ ਜਿਹੜੀ ਸਰਕਾਰ ਹੈ, ਸਰਕਾਰ ਆਪਣੀ ਲੈਂਡ ਨੂੰ ਵਾਪਸ ਲੈਣ ਲਈ ਕੋਰਟ ਦਾ ਰੁਖ ਵੀ ਇਖਤਿਆਰ ਕਰ ਰਹੀ ਹੈ। ਅਸੀਂ ਸਾਰੇ ਕਾਨੂੰਨ ਦੀ ਧਾਰਾ ਦੇ ਵਿੱਚ ਰਹਿੰਦੇ ਹੋਏ, ਅਸੀਂ ਸਾਰੀਆਂ ਚੀਜ਼ਾਂ ਜਾਣੀ ਕਿ ਉਹਨੂੰ ਮੁੱਖ ਰੱਖਦੇ ਹੋਏ, ਜਿਹੜਾ ਜਿਹੜਾ ਅਸੀਂ ਕੇਸ ਜਿੱਤਦੇ ਜਾ ਰਹੇ ਹਾਂ, ਜਿੱਥੋਂ ਅਸੀਂ ਹਰਡਲਸ ਕਲੀਅਰ ਕਰਦੇ ਜਾ ਰਹੇ ਹਾਂ, ਉੱਥੋਂ ਅਸੀਂ ਪੰਚਾਇਤੀ ਲੈਂਡ ਦਾ ਜਿਹੜਾ ਕਬਜ਼ਾ ਹੈ, ਦੇਖੋ, ਲਾਅ ਐਂਡ ਆਰਡਰ the we situation ਬਣਦੀ ਹੈ। ਆ ਬੀਤੇ ਪੰਜ ਚਾਰ ਦਿਨ ਪਹਿਲਾਂ ਅਸੀਂ ਇੱਕ ਪੰਚਾਇਤੀ ਲੈਂਡ ਦਾ ਕਬਜ਼ਾ ਲੈਣ ਗਏ ਸੀਗੇ ਅਤੇ ਉੱਥੇ ਸਾਰੇ ਜਣੀ ਜਾਣੀ ਕਿ ਇਕੱਠੇ ਹੋ ਕੇ ਪੰਜ ਸੱਤ ਸੌ ਬੰਦਾ ਆ ਗਿਆ, ਲਾਅ ਐਂਡ ਆਰਡਰ ਦੀ ਉੱਥੇ ਸਿਚੁਏਸ਼ਨ ਆਈ ਜੀ ਬਣ ਰਹੀ ਸੀ ਅਤੇ ਸਾਨੂੰ ਉਹ ਫਿਰ ਕੋਰਟ ਦਾ ਹੁਣ ਰੁਖ ਅਖਤਿਆਰ ਕਰਨਾ ਪੈਂਦਾ ਉੱਥੇ। ਸੋ ਇਸ ਕਰਕੇ ਜਿੱਥੇ ਕਿਤੇ ਕੋਈ ਲੀਗੈਲਿਟੀ ਨਾ ਹੋਵੇ, ਅਸੀਂ ਉਹ ਜਿਹੜੇ ਲਵਾਂਗੇ ਵਾਪਸ।
ਮੰਤਰੀ ਸਾਹਿਬ, ਇੱਕ ਡੇਰਾ
ਮੰਤਰੀ ਸਾਹਿਬ, ਤੁਹਾਡਾ ਡਿਪਾਰਟਮੈਂਟ
ਮੰਤਰੀ ਸਾਹਿਬ, ਇਹ ਜਿਹੜਾ ਸਾਰਾ
ਵਾ।
ਤੁਹਾਡੇ ਮੰਤਰੀ ਸਾਹਿਬ, ਤੁਹਾਡੇ ਡਿਪਾਰਟਮੈਂਟ ਖੁਦ ਕਹਿ ਰਿਹਾ ਕਿ ਅਸੀਂ ਦਸ ਤੋਂ ਪੰਦਰਾਂ ਪਰਸੈਂਟ ਹੀ ਛੁਡਵਾ ਪਾਏ ਹਾਂ।
ਪ੍ਰੋਜੈਕਟ।
ਤੁਸੀਂ ਕਹਿ ਰਹੇ ਹੋ ਕਿ ਟੋਟਲ ਛੁਡਵਾ ਦੀ।
ਨਹੀਂ, ਕਿਸੇ ਨੇ ਨਹੀਂ ਕਿਹਾ।
ਫਿਰ ਡਿਫਰੈਂਸ ਕਿੱਥੇ ਹੈ? ਮੰਤਰੀ ਝੂਠ ਬੋਲ ਰਿਹਾ ਜਾਂ ਡਿਪਾਰਟਮੈਂਟ ਝੂਠ ਬੋਲ ਰਿਹਾ?
ਦੇਖੋ, ਇਸ ਤਰ੍ਹਾਂ ਦੀ ਕਦੇ ਕੋਈ ਗੱਲ ਨਹੀਂ ਆਈ। ਜੇ ਕਿਸੇ ਨੇ ਕੋਈ ਇਹੋ ਜਿਹੀ ਸਟੇਟਮੈਂਟ ਦਿੱਤੀ ਹੈ ਤਾਂ ਮੈਨੂੰ ਦੱਸੋ ਕਿਹਨੇ ਦਿੱਤੀ ਹੈ ਵੀ ਅਸੀਂ ਦਸ ਤੋਂ ਪੰਦਰਾਂ, ਜਿੰਨੀ ਟੋਟਲ ਪੰਚਾਇਤੀ ਲੈਂਡ ਹੈ, ਜਿੰਨੀ ਪੰਚਾਇਤੀ ਲੈਂਡ 'ਤੇ ਕਬਜ਼ੇ ਸੀ, ਅਸੀਂ ਹੰਡਰਡ ਪਰਸੈਂਟ ਇਸ ਗੱਲ ਦੀ ਜ਼ਿੰਮੇਵਾਰੀ ਲੈਂਦੇ ਹਾਂ ਕਿ ਕਿਤੇ ਵੀ ਇੱਕ ਪਰਸੈਂਟ ਵੀ ਅਸੀਂ ਪੰਚਾਇਤੀ ਲੈਂਡ, ਜੋ ਪੰਜਾਬ ਦੇ ਲੋਕਾਂ ਦਾ ਹੱਕ ਹੈ, ਪੰਜਾਬ ਦੀ ਸਰਕਾਰ ਦਾ ਜਿਹਤੇ ਹੱਕ ਹੈ, ਅਸੀਂ ਛੱਡਾਂਗੇ ਨਹੀਂ, ਲੈ ਕੇ ਛੱਡਾਂਗੇ ਜੀ ਵਾਪਸ।
ਮੰਤਰੀ ਸਾਹਿਬ, ਪਿੰਡ ਨਾ ਪ੍ਰੋਟੈਸਟ ਕਰ ਰਹੇ ਆ, ਮੰਗ ਮੰਗ ਪੱਤਰ ਲਗਾਤਾਰ ਸਰਕਾਰਾਂ ਨੂੰ ਦੇ ਰਹੇ ਆ। ਬਿਆਸ ਦੇ ਲਾਗੇ ਬਹੁਤ ਪਿੰਡਾਂ ਦੀਆਂ ਜ਼ਮੀਨਾਂ ਤੇ ਜਿਹੜੇ ਹੈਗੇ ਆ ਡੇਰੇ ਦੇ ਕਬਜ਼ੇ ਨੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ? ਉਹ ਕਿਉਂਕਿ ਡਿਮਾਂਡ ਵੀ ਕਰ ਰਹੇ ਹੋ ਸਾਡੀ ਪੰਚਾਇਤੀ ਜ਼ਮੀਨਾਂ ਛੁਡਾ ਕੇ ਦਿਓ।
ਦੇਖੋ, ਗੱਲ ਫੇਰ ਉੱਥੇ ਆ ਜਾਂਦੀ ਹੈ, ਸਭ ਤੋਂ ਪਹਿਲੀ ਚੀਜ਼ ਹੁੰਦੀ ਹੈ ਅਮਨ ਸ਼ਾਂਤੀ। ਜੇ ਕਿਸੇ ਕਿਸੇ ਵੀ ਚੀਜ਼ ਦੇ ਨਾਲ ਪੰਜਾਬ ਦੀ ਅਮਨ ਸ਼ਾਂਤੀ ਖਰਾਬ ਹੋਵੇ ਕੋਈ, ਉਹਦੇ 'ਚ ਅਸੀਂ ਉਹਦੇ ਲਈ ਕੀ ਕਰ ਸਕਦੇ? ਅਸੀਂ ਕੋਰਟ ਦਾ ਰੁਖ ਅਖਤਿਆਰ ਕਰ ਸਕਦੇ ਹਾਂ। ਅਸੀਂ ਕੋਰਟ ਦਾ ਰੁਖ ਅਖਤਿਆਰ ਕਰ ਰਹੇ ਹਾਂ। ਅਸੀਂ ਪੰਜਾਬ ਦੀ ਅਮਨ ਸ਼ਾਂਤੀ ਨਹੀਂ ਖਰਾਬ ਕਰਨੀ। ਪੰਜਾਬ ਦੀ ਅਮਨ ਸ਼ਾਂਤੀ ਨੂੰ ਮੁੱਖ ਰੱਖਦੇ ਹੋਏ ਸਾਰੇ ਜਿਹੜੇ ਮੇਜਰ ਨੇ, ਸਾਰੇ ਜਿਹੜੇ ਸਟੈਪ ਨੇ, ਉਸ ਨੂੰ ਮੁੱਖ ਰੱਖਦੇ ਹੋਏ ਲਿੱਤੇ ਜਾਣਗੇ ਜੀ।
ਸੌਂਦ ਸਾਹਿਬ, ਟੋਟਲ ਕਿਤਨੇ ਕਿਤਨੇ ਛੱਪਰ ਕਿਤਨੇ ਛੱਪਰ ਹੈ?
ਇਹ ਜਿਹੜਾ ਪ੍ਰੋਜੈਕਟ ਹੈਗਾ ਸਰ,
ਕਿਉਂਕਿ ਤੁਸੀਂ ਲਗਭਗ ਕਹਿ ਰਹੇ ਹੋ, ਲਗਭਗ ਨਹੀਂ, ਤੁਸੀਂ ਦੱਸੋ ਕਿ ਕਿਤਨੇ ਛੱਪਰ ਹੈ ਔਰ ਡੈਡਲਾਈਨ ਕੀ ਹੈ ਉਹਦੀ, ਕਦੋਂ ਤੱਕ?
ਦੇਖੋ, ਗੱਲ ਇਸ ਤਰ੍ਹਾਂ ਹੈ, ਤੇਰਾਂ ਹਜ਼ਾਰ ਦੋ ਸੌ ਛੱਤੀ ਦੇ ਕਰੀਬ ਪੰਚਾਇਤਾਂ ਨੇ। ਵੱਡੇ ਪਿੰਡਾਂ 'ਚ ਦੋ ਛੱਪੜ ਵੀ ਨੇ, ਤਿੰਨ ਛੱਪੜ ਵੀ ਨੇ। ਸੋ ਇਸ ਕਰਕੇ ਜਿਹੜੀ ਛੱਪੜਾਂ ਦੀ ਗਿਣਤੀ ਹੈ, ਅਸੀਂ ਤਾਂ ਲਗਭਗ ਪੰਦਰਾਂ ਹਜ਼ਾਰ ਕਹਿੰਦੇ ਹਾਂ। ਕਿਸੇ ਪਿੰਡ ਦੇ ਵਿੱਚ ਦੋ ਛੱਪੜ ਵੀ ਹੋ ਸਕਦੇ ਨੇ, ਕਿਸੇ ਪਿੰਡ 'ਚ ਇੱਕ ਛੱਪੜ ਵੀ ਹੈ। ਅਸੀਂ ਪੰਚਾਇਤਾਂ ਦੀ ਗਿਣਤੀ ਤੁਹਾਨੂੰ ਦੱਸਤੀ, ਜਿਹੜੇ ਛੱਪੜਾਂ ਦੀ ਗਿਣਤੀ ਆ ਉਹ ਦੋ ਚਾਰ ਪਰਸੈਂਟ ਉੱਪਰ ਥੱਲੇ ਵੀ ਹੋ ਸਕਦੀ ਹੈ। ਤੋਂ ਸਾਡਾ ਜਿਹੜਾ ਸਾਡਾ ਜਿਹੜਾ ਅਸੀਂ ਅਸੀਂ ਜਿਹੜਾ ਸਿਸਟਮ ਬਣਾ ਕੇ ਚੱਲੇ ਹਾਂ, ਇੱਕ ਮੀਨ ਮੰਨ ਕੇ ਚੱਲੇ ਹਾਂ, ਅਸੀਂ ਮੀਨ ਪੰਦਰਾਂ ਹਜ਼ਾਰ ਛੱਪੜਾਂ ਨੂੰ ਮੰਨ ਕੇ ਚੱਲੇ ਹਾਂ, ਜਿਨ੍ਹਾਂ ਦੀ ਟੋਟਲ ਦੀ ਟੋਟਲ ਰੈਨੋਵੇਸ਼ਨ, ਸਫਾਈ ਕਰਾਉਣਾ, ਉਹ ਸਾਡਾ ਅਸੀਂ ਇਹ ਕਰਾਂਗੇ।
ਮੰਤਰੀ ਸਾਹਿਬ,
ਇਸ ਦੇ ਵਿੱਚ ਐਨ ਇਸ ਦੇ ਵਿੱਚ
ਸੌਂ ਸਾਹਿਬ, ਸੌਂ
ਮੰਤਰੀ ਸਾਹਿਬ, ਮੰਤਰੀ
ਐਨ ਆਰ I
ਸਾਹਿਬ ਕਿੰਨੇ ਛੱਪੜਾਂ
ਸਾਹਿਬ, ਮੰਤਰੀ
ਵਗੈਰਾ ਵੀ ਐਨ
ਸੌਂ ਸਾਹਿਬ
ਸਾਹਿਬ,
ਆਰ I ਵੀ ਕਰ ਰਹੇ ਕੁਝ?
ਸੌਂ ਸਾਹਿਬ ਕਿੰਨੇ ਛੱਪੜਾਂ ਪਰ ਕਬਜ਼ਾ ਹੈ?
ਮੰਤਰੀ ਸਾਹਿਬ,
ਕੋਈ ਵਿਭਾਗ ਨੇ ਕੋਈ ਨਿਸ਼ਾਨਦੇਹੀ ਕੀਤੀ ਹੈ ਕਿ ਕਿੰਨੇ ਛੱਪੜਾਂ ਪਰ ਕਬਜ਼ਾ ਚੱਲ ਰਿਹਾ ਜੀ?
ਦੇਖੋ, ਜਿੱਥੇ ਕਬਜ਼ਾ, ਮੈਂ ਪਹਿਲਾਂ ਦੱਸਤਾ ਜੀ, ਕਬਜ਼ੇ ਦੇ ਉੱਤੇ ਮੈਂ ਦੱਸ ਕੇ ਤਾਂ ਹਟਿਆ ਵੀ ਜਿੱਥੇ ਕਿਤੇ ਕਬਜ਼ਾ ਕਿਸੇ ਨੇ ਕੀਤਾ ਹੋਇਆ, ਜੇ ਕੋਈ ਗਰੀਬ ਵਰਗ ਜਿਹੜਾ ਵਿਚਾਰਾ ਆਪਣੇ ਪਰਿਵਾਰ ਨੂੰ ਰੋਟੀ ਦੇ ਰਿਹਾ, ਸ਼ੈਲਟਰ ਦੇ ਰਿਹਾ, ਉਹਨੂੰ ਕਿਵੇਂ ਉਜਾੜ ਦਈਏ? ਪਰ ਜਿਹੜੇ ਬੰਦੇ ਧਨਾੜ ਦੱਬੀ ਬੈਠੇ, ਉਹਨੂੰ ਛੱਡਾਂਗੇ ਨਹੀਂ, ਉਹਨਾਂ ਤੋਂ ਵਾਪਸ ਲਵਾਂਗੇ।
ਇਹ ਇਹ
ਮੰਤਰੀ
ਨਹੀਂ ਨਹੀਂ ਕਿੰਨੇ
ਪ੍ਰੋਜੈਕਟ ਜਿਹੜਾ
ਸਾਹਿਬ, ਮੰਤਰੀ ਸਾਹਿਬ,
ਪਰਸੈਂਟ ਹੈ ਜੀ?
ਹੈਗਾ ਹੈ, ਪੂਰਾ ਪੂਰਾ ਸਰਕਾਰ ਆਪਣੇ ਲੈਵਲ ਤੇ ਕਰ ਰਹੀ ਹੈ ਕਿ ਕੋਈ ਐਨ ਆਰ I ਵੀ ਇਸ ਦੇ ਵਿੱਚ ਇਨਵੋਲਵ ਹੈ?
ਮੰਤਰੀ ਸਾਹਿਬ,
ਕਿਉਂਕਿ ਮੰਨਿਆ ਜਾਂਦਾ।
ਨਹੀਂ ਨਹੀਂ, ਕਿਸੇ ਕਿਸੇ ਤੋਂ ਨਹੀਂ ਅਸੀਂ ਸਪੋਰਟ ਲੈ ਰਹੇ। ਇਹ ਸੋਲਮਨਲੀ ਸਰਕਾਰ ਆਪਣੇ ਲੈਵਲ ਦੇ ਉੱਤੇ ਫੰਡ ਅਰੇਂਜ ਕਰਕੇ ਪੰਜਾਬ ਸਰਕਾਰ ਕੰਮ
ਕੁਛ ਕੁ
ਮੰਤਰੀ
ਕਰ ਰਹੀ।
ਪਿੰਡਾਂ ਵਿੱਚ ਐਨ ਆਰ ਆਈਜ਼ ਨੇ ਬੜੀਆਂ ਸੋਹਣੀਆਂ ਲੇਕ ਬਣਾਤੀਆਂ,
ਸਾਹਿਬ, ਮੰਤਰੀ ਸਾਹਿਬ, ਮੰਤਰੀ ਸਾਹਿਬ,
ਹੂੰ ਹੂੰ
ਗੰਦੇ ਟੋਭਿਆਂ ਨੂੰ ਨਾ ਲੇਕ, ਐਨ ਆਰ ਆਈਜ਼ ਨੇ ਪੈਸੇ ਖਰਚ ਕੇ ਟੋਭਿਆਂ ਨੂੰ ਜੀ। ਕੀ ਸਰਕਾਰ ਉਸ ਤੇ ਵੀ ਕਰ ਸਕਦੀ ਹੈ, ਕਿਉਂਕਿ ਲੇਕ ਟਾਈਪ ਬਣ ਜਾਵੇ, ਪਿੰਡ ਦੇ ਲੋਕ ਵੀ ਉਸ ਵਾਤਾਵਰਨ
ਆਪਣੇ ਆਪਣੇ ਪਿੰਡਾਂ ਨੂੰ ਪਿਆਰ ਕਰਨਾ ਕੋਈ ਮਾੜੀ ਗੱਲ ਨਹੀਂ, ਆਪਣੇ
ਜੀ,
ਮੰਤਰੀ ਸਾਹਿਬ,
ਪਿੰਡ ਦਾ ਸੁਧਾਰ ਕਰਨਾ ਕੋਈ ਮਾੜੀ ਗੱਲ ਨਹੀਂ।
ਕਿਉਂਕਿ ਤੁਸੀਂ ਗ੍ਰਾਂਟ ਵੀ ਉਸ ਵਧੀਆ ਦੇ ਰਹੇ ਹੋ ਛੱਪੜਾਂ ਨੂੰ
ਨਹੀਂ ਕੋਈ, ਅਸੀਂ ਤਾਂ ਦੇਖੋ ਅਸੀਂ ਆਪਣੀ ਲਾਈਨ ਦੇ ਉੱਤੇ ਚੱਲ ਰਹੇ ਹਾਂ।
ਜੀ।
ਜੇ ਕਿਸੇ ਨੇ ਸਪੋਰਟ ਕਰਨੀ ਹੈ ਆਪਣੇ ਪਿੰਡ ਦੀ, ਹੀ can do, ਸਾਨੂੰ ਕੋਈ ਇਤਰਾਜ਼ ਥੋੜ੍ਹਾ ਹੈ।
ਮੰਤਰੀ ਸਾਹਿਬ, ਡੈਡਲਾਈਨ ਦੱਸੋ।
ਕੋਈ ਐਨ ਆਰ I ਨੇ ਕਰਨੀ ਹੈ ਤਾਂ ਸਾਨੂੰ ਬੜੀ ਖੁਸ਼ੀ ਹੈ, ਕਰੇ।
ਮੰਤਰੀ ਸਾਹਿਬ,
ਪਰ ਅਸੀਂ ਅਸੀਂ ਜੋ ਵਚਨਬੱਧ ਹੈ, ਸਾਡੀ ਸਰਕਾਰ ਦੀ ਜੋ ਵਚਨਬੱਧਤਾ ਹੈ, we are standing on that, ਅਸੀਂ ਉੱਥੇ ਖੜ੍ਹੇ ਹਾਂ।
ਮੰਤਰੀ ਸਾਹਿਬ, ਮੰਤਰੀ ਸਾਹਿਬ, ਛੱਪੜ, ਮੰਤਰੀ ਸਾਹਿਬ, ਛੱਪੜ ਜਿਹੜੇ ਸਾਫ਼ ਹੋ ਰਹੇ ਨੇ, ਉਹ ਪਹਿਲੇ ਵੀ ਨਰੇਗਾ 'ਚ ਹੁੰਦੇ ਸੀ, ਅੱਜ ਵੀ ਨਰੇਗਾ 'ਚ ਹੋ ਰਿਹਾ। ਫਿਰ ਸਟੇਟ ਗਵਰਨਮੈਂਟ ਕ੍ਰੈਡਿਟ ਕਿਸ ਚੀਜ਼ ਗੱਲ ਦਾ ਲੈ ਰਹੀ ਹੈ? ਕਿਉਂਕਿ ਸਾਰਾ ਪੈਸਾ ਤਾਂ ਸੈਂਟਰਲ ਗਵਰਨਮੈਂਟ ਖਰਚ ਰਹੀ ਹੈ।
ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਸੈਂਟਰ ਕੋਲੋਂ ਪੈਸਾ ਉੱਤੋਂ ਆਉਂਦਾ? ਸੈਂਟਰ ਦੇ ਕੋਲ ਕਿਹੜਾ ਪੇੜ ਲੱਗੇ?
ਤੇ ਨਰੇਗਾ 'ਚ ਖਰਚ ਹੋ ਰਿਹਾ ਜੀ ਪੈਸਾ।
ਨਹੀਂ ਨਹੀਂ, ਟਰਾਈ ਟੂ ਅੰਡਰਸਟੈਂਡ। ਅਸੀਂ ਜੇ ਸਭ ਤੋਂ ਵੱਡੀ ਗੱਲ, ਜੇ ਸਰਕਾਰ ਦੇ ਵਿੱਚ ਅਸੀਂ ਜੀ ਐਸ ਟੀ ਭਰਦੇ ਹਾਂ, ਸਾਡਾ ਸਟੇਟ ਜੀ ਐਸ ਟੀ ਜਾਂਦਾ, ਸਾਡਾ ਆਈ ਜੀ ਐਸ ਟੀ ਜਾਂਦਾ, ਸਾਡਾ ਟੈਕਸ ਜਾਂਦਾ ਡੇਲੀ ਦਾ ਕਰੋੜਾਂ ਰੁਪਈਆ ਇਕੱਠਾ ਹੋ ਕੇ। ਕੇਂਦਰ ਜਿਹੜਾ ਪੈਸਾ ਵੀ ਕੋਈ ਭੇਜਦਾ, ਸਾਡੇ 'ਤੇ ਕੋਈ ਅਹਿਸਾਨ ਨਹੀਂ ਕਰਦਾ। ਅਸੀਂ ਕੋਈ ਕੇਂਦਰ ਤੋਂ ਭੀਖ ਨਹੀਂ ਮੰਗਦੇ, ਅਸੀਂ ਆਪਣਾ ਹੱਕ ਮੰਗਦੇ ਹਾਂ, ਸਾਡਾ ਹੱਕ ਹੈ ਉਹ। ਸੋ ਆ ਸਾਡਾ ਹੱਕ ਦਾ ਪੈਸਾ, ਚਾਹੇ ਉਹ ਸਾਡਾ ਇਹਦਾ ਜੀਐਸਟੀ ਦੇ ਰੂਪ 'ਚ ਹੋਵੇ, ਚਾਹੇ ਸਾਡਾ ਉਹ ਪੈਸਾ ਜਿਹੜਾ ਹੈਗਾ ਰੂਰਲ ਡਿਵੈਲਪਮੈਂਟ ਦੇ ਜਿਹੜੇ ਸਾਡੇ ਫੰਡ ਨੇ ਉਹਨਾਂ ਦੇ ਰੂਪ 'ਚ ਹੋਵੇ, ਸੋ ਸਾਡਾ ਹੱਕ ਹੈ।
ਸਰ, ਤੁਸੀਂ ਮੰਨ ਰਹੇ ਹੋ ਨਰੇਗਾ 'ਚ ਹੋ ਰਿਹਾ ਕੰਮ? ਤੁਸੀਂ ਮੰਨ ਰਹੇ ਹੋ?
ਨਹੀਂ ਨਹੀਂ, ਦੇਖੋ, ਟੋਟਲੀ ਨਰੇਗਾ ਚੋਂ ਨਹੀਂ ਹੋ ਰਹੇ। ਨਰੇਗਾ ਦੇ ਵਿੱਚੋਂ ਸਿਰਫ ਮੈਨਡੇ ਯੂਜ਼ ਕੀਤੇ ਜਾਣਗੇ, ਬਾਕੀ ਕੰਮ ਹੈ ਜਿਹੜਾ ਟੋਟਲ ਦਾ ਟੋਟਲ punjab ਸਰਕਾਰ ਹੈ ਜਿਹੜੀ ਉਹ ਆਪਣੇ ਬਜਟ ਚੋਂ ਕਰ ਰਹੀ ਹੈ।
ਸੌ ਸਾਹਿਬ,
अ, सर, अ, आपसे बड़ी देर से पूछने की कोशिश कर रहे हैं, दो तीन छोटे छोटे सवाल हैं। अ, सर, एक तो जब जैसे शंभू बॉर्डर है, बाकी है, वो खुलने से एक तो कितना फायदा हुआ है एंड इंडस्ट्री क्या बैक ऑन ट्रैक है? सेकंड है सर, एक अमृतपाल का ग्रुप है, उसमें थ्रेटन किया गया है मंत्री को, बाकी लोगों को, उस पर आप लोग क्या कार्रवाई कर रहे हैं? और तीसरा एक सवाल है सर, टीचर्स को हाल ही में आनंदपुर साहिब में पीटा गया है, उसका वीडियो भी काफी वायरल हो रहा है, किस तरह के, क्योंकि एक कर्नल वाला केस था, उसके बाद काफी ब्लो बैक भी हुआ है, तो आप लोग क्या कार्रवाई कर रहे हैं सर?
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਫਸਟ ਆਫ ਆਲ ਜਿਹੜੀ ਕੋਈ ਵੀ ਪ੍ਰੈਸ ਕਾਨਫਰੰਸ ਹੁੰਦੀ ਹੈ, ਡੈਡੀਕੇਟਲੀ ਕਿਸੇ ਇੱਕ ਪ੍ਰੋਜੈਕਟ ਲਈ ਹੁੰਦੀ ਹੈ। ਅੱਜ ਦੀ ਸਾਡੀ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ, ਇਹ ਟੋਟਲ ਦਾ ਟੋਟਲ ਅਸੀਂ ਜੋ ਪਿੰਡਾਂ ਦੇ ਛੱਪੜਾਂ ਦਾ ਕੰਮ, ਐਡਾ ਵੱਡਾ ਨੋਬਲ ਕਾਜ਼ ਦਾ ਕੰਮ ਅਸੀਂ ਆਰੰਭਣ ਲੱਗੇ ਹਾਂ, ਇਹਦੇ ਲਈ ਅਸੀਂ ਰੱਖੀ ਹੈ। ਔਰ ਇਹ ਇਹੀ ਇੱਕ ਅਸੀਂ ਸਭ ਤੋਂ ਪਹਿਲਾਂ ਮੈਸੇਜ ਦੇਣਾ। ਜਿਹੜੇ ਤੁਹਾਡੇ ਕੋਈ ਵੀ ਕੁਐਸਚਨ ਨੇ, ਤੁਸੀਂ ਸਾਨੂੰ ਕੁਐਸਚਨ ਦੇ ਲਈ ਇੱਕ ਨੈਕਸਟ ਪ੍ਰੈਸ ਕਾਨਫਰੰਸ ਰੱਖ ਲਓ, ਉਹਦੇ 'ਚ ਤੁਹਾਡੀ ਇੱਕ ਇੱਕ ਗੱਲ ਦਾ ਅਸੀਂ ਜਵਾਬ ਦੇ ਦਾਂਗੇ।
ਮੰਤਰੀ ਸਾਹਿਬ, ਸਕੈਂਡਲ ਹੋ ਜਾਂਦਾ, ਸਕੈਮ ਹੋ ਜਾਂਦਾ ਛੱਪੜਾਂ ਦੇ ਨਾਂ ਤੇ।
ਸੌ ਸਾਹਿਬ, ਸੌ ਸਾਹਿਬ, ਸੌ ਸਾਹਿਬ, ਪਿਛਲੀਆਂ
ਜਿਵੇਂ ਤੁਸੀਂ ਆਪਣਾ ਛੱਪੜਾਂ ਨੂੰ ਤੁਸੀਂ ਗਰਾਂਟਾਂ ਦਿੰਦੇ ਹੋ ਔਰ ਸਾਫ਼ ਕਰਦੇ ਹੋ, ਉਹਦੇ ਵਿੱਚੋਂ ਜਿਹੜੀ ਮਿੱਟੀ ਨਿਕਲਦੀ ਆ ਉਹ ਕਿਸੇ ਖਾਤੇ ਪੈਂਦੀ ਆ ਜਾਂ ਕੌਣ ਵੇਚਦਾ ਉਹ ਜਿਹੜੀ ਵਿੱਚੋਂ ਮਿੱਟੀ ਸਫਾਈ ਦੀ ਨਿਕਲਦੀ ਹੈ?
ਦੇਖੋ, ਗੱਲ ਇਸ ਤਰ੍ਹਾਂ ਹੈ, ਜਿਹੜੀ ਛੱਪੜਾਂ ਦੇ ਵਿੱਚੋਂ ਮਿੱਟੀ ਨਿਕਲਦੀ ਹੈ ਉਹ ਪੰਚਾਇਤ ਦਾ ਹੀ ਅਧਿਕਾਰ ਹੁੰਦਾ ਉਹਦੇ ਉੱਤੇ, ਕਿਉਂਕਿ ਉਹ ਪੰਚਾਇਤ ਦੀ ਜ਼ਮੀਨ ਚੋਂ ਨਿਕਲੀ ਹੈ, ਪੰਚਾਇਤ ਦਾ ਅਧਿਕਾਰ ਹੁੰਦਾ। ਸੋ ਪੰਚਾਇਤ ਅਗਰ ਉਹਨੂੰ ਚੱਕ ਕੇ ਮਿੱਟੀ ਨੂੰ ਕਿਤੇ ਆਪਣੇ ਕੋਈ ਸਕੂਲ ਡੂੰਘਾ ਹੈ, ਸਕੂਲ ਦੇ ਵਿੱਚ ਮਿੱਟੀ ਪਾਣੀ ਚਾਹੁੰਦੇ ਹੋ, ਭਰਤ ਪਾਣੀ ਚਾਹੁੰਦੇ ਹੋ, ਉੱਥੇ ਪਾ ਸਕਦੇ ਹੋ। ਕੋਈ ਪੰਚਾਇਤੀ ਜ਼ਮੀਨ 'ਚ ਪਾਣੀ ਚਾਹੁੰਦੇ ਹੋ, ਉੱਥੇ ਪਾਣੀ ਚਾਹੁੰਦੇ ਹੋ। ਸੋ ਇਸ ਲਈ ਉਹਦੇ ਲਈ ਜਿਹੜੀ ਪੰਚਾਇਤ ਹੈ, ਪੰਚਾਇਤ ਉਹਦੀ ਆਪਣੇ ਆਪ ਦੇ ਵਿੱਚ ਇੱਕ ਫੁੱਲ ਅਥਾਰਟੀ ਰੱਖਦੀ ਹੈ।
ਜੇ ਕੋਈ ਵੇਚ ਦਿੰਦਾ ਉਹਨੂੰ ਜਿਹੜੇ ਬਹੁਤ ਸਾਰੇ
ਆ
ਨਹੀਂ, ਜਿਹੜਾ ਵੇਚੂਗਾ ਜਿਹੜਾ ਵੇਚੂਗਾ ਉਹਦੇ ਤੇ ਕਾਰਵਾਈ ਹੋਊਗੀ।
ਸਕੈਮ ਸਕੈਂਡਲ ਹੋ ਰਹੇ ਆ।
ਸੌਂਦ ਸਾਹਿਬ,
ਸੌਂਦ ਸਾਹਿਬ, ਇੱਕ
ਧੰਨਵਾਦ।
ਤੁਸੀਂ ਡੈਡਲਾਈਨ ਨਹੀਂ ਦੱਸੀ, ਡੈਡਲਾਈਨ ਨਹੀਂ ਦੱਸੀ ਕਦੋਂ ਤੱਕ ਤੁਸੀਂ ਪੂਰਾ ਕਰੋਗੇ?
ਸੌਂਦ ਸਾਹਿਬ,
ਅਸੀਂ ਵਿਦਇਨ ਦਿਸ ਫਿਸਕਲ ਈਅਰ ਅਸੀਂ ਇਹਨੂੰ ਕੰਪਲੀਟ ਕਰਾਂਗੇ।
ਸੌਂਦ ਸਾਹਿਬ, ਸੌਂਦ ਸਾਹਿਬ, ਇੱਕ ਵੀ ਕਿ ਪਹਿਲੀਆਂ ਸਰਕਾਰਾਂ ਵੀ ਦਾਅਵੇ ਤਾਂ ਬਹੁਤ ਕਰਦੀਆਂ ਰਹੀਆਂ ਵੀ ਕਿ ਅਸੀਂ ਛੱਪੜ ਸਾਫ਼ ਕਰ ਰਹੇ ਹਾਂ।
ਧੰਨਵਾਦ।
ਤ੍ਰਿਪਤ ਰਜਿੰਦਰ ਬਾਜਵਾ ਵੀ ਇਸ ਚੀਜ਼ ਦਾ ਦਾਅਵਾ ਕਰਦੇ ਰਹੇ।
ਉਹਨਾਂ ਉਹਨਾਂ ਕੋਲ ਸਿਰਫ ਦਾਅਵੇ ਸੀ, ਸਿਰਫ ਦਾਅਵੇ ਸੀ, ਉਹਨਾਂ ਕੋਲ ਗੱਲਾਂ ਦੇ ਕੜਾਹ ਸੀਗੇ। ਉਹਨਾਂ ਨੇ ਗੱਲਾਂ ਦੇ ਕੜਾਹ ਹੀ ਕੀਤੇ ਨੇ, ਹੋਰ ਉਹਨਾਂ ਦੇ ਪੱਲੇ ਕੁਝ ਨਹੀਂ ਸੀ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਅਸੀਂ ਕੰਮ ਕੀਤਾ, ਕਰ ਰਹੇ ਹਾਂ ਔਰ ਕਰਕੇ ਦਿਖਾਵਾਂਗੇ।
ਨਹੀਂ, ਉਹਦੇ ਤੇ ਤੁਹਾਡੀ ਸਰਕਾਰ 'ਚ ਕਿਆ ਅੰਤਰ ਰਹੇਗਾ ਜੀ ਸਾਫ਼ ਕਰਨ ਨੂੰ ਜੀ?
ਧੰਨਵਾਦ।
ਉਹਨਾਂ ਨੇ ਵੀ ਕੀਤੇ ਆ ਤੇ ਤੁਹਾਡੀ ਸਰਕਾਰ ਵੀ ਕਰਨ ਜਾ ਰਹੀ ਹੈ, ਕਿਆ ਅੰਤਰ ਰਹੇਗਾ ਜੀ?
ਨਹੀਂ ਕੀਤੇ ਉਹਨਾਂ ਨੇ, ਕੀਤੇ ਨਹੀਂ ਨਾ ਜੀ। ਜੇ ਕੀਤੇ ਹੁੰਦੇ ਤਾਂ ਕਹਿ ਸਕਦੇ ਸੀ। ਉਹਨਾਂ ਨੇ ਕੀਤੇ ਨਹੀਂ, ਕਰਾਂਗੇ ਤਾਂ ਅਸੀਂ ਕਰਾਂਗੇ।
ਨਹੀਂ, ਫਿਰ ਵਿਭਾਗ ਨੇ ਜਿਹੜੀਆਂ ਕਰੋੜਾਂ ਰੁਪਏ ਪਿੱਛੇ ਖਰਚੇ ਸੀਗੇ, ਉਹਦੀ ਕੋਈ ਜਾਂਚ ਕਰਵਾਉਂਗੇ ਫਿਰ?
ਘਪਲੇ ਕੀਤੇ ਨੇ ਜੀ ਉਹਨਾਂ ਨੇ, ਬਹੁਤ ਵੱਡੇ ਘਪਲੇ ਕੀਤੇ ਨੇ ਜੀ।
ਨਹੀਂ, ਜਿਹੜੇ ਘਪਲੇ ਹੋਏ ਤਾਂ ਜਾਂਚ ਕਰਵਾਉਂਗੇ?
ਪੂਰੀ ਕਰਾਵਾਂਗੇ ਜੀ, ਕਰ ਚੱਲ ਰਹੀ ਹੈ ਜਾਂਚ, ਕਰਵਾਵਾਂਗੇ ਵੀ, ਚੱਲ ਵੀ ਰਹੀ ਹੈ। ਧੰਨਵਾਦ।
ਚਲੋ ਸਰ, ਇੱਕ ਇਸੀ।